ਬੋਲੀ ਰਾਹੀ ਦੀ ਕਲੇਜੇ ਗਈ ਲੱਗ ਜੀ, ਜਿਵੇਂ ਪੈ ਗਈ ਬਰੂਦ ਉੱਤੇ ਅੱਗ ਜੀ। ਤਾਨੇ ਮਾਰਦਾ ਏ ਸਾਨੂੰ ਸਾਰਾ ਜੱਗ ਜੀ, ਜ਼ਿੰਦਗੀ ਕਮਾ ਚੱਲੀਏ। ਉਹ Garja Singha ਜੇ ਸਿੰਘਾ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪ ਪਾ ਚੱਲੀਏ, ਸ਼ਹੀਦੀ ਆਪ ਪਾ ਚੱਲੀਏ।
ਬੋਤਾ ਸਿੰਘਾ ਭਾਈ ਗੱਲ ਤੇਰੀ ਠੀਕ ਹੈ, ਮੋਦੀ ਵਾਲੇ ਛਾਂ ਸਾਨੂੰ ਰੀ ਉਡੀਕ ਹੈ। ਸਮਾਨ ਪੁੱਜਾ ਸੰਦਾ ਨਜੀਕ ਕਿ ਖਾਲਸੇ ਮੈਦਾਨ ਬੁੱਕਣੇ। ਉਹ ਦੱਸ ਚੱਲੀਏ ਚੱਲੀਏ ਜਕਾਰੀਏ ਖਾਨੋ, ਸਿੰਘਣੀ ਮਕਾਇਆ ਮੁੱਕਣੇ, ਸਿੰਘਣੀ ਮਕਾਇਆ ਮੁੱਕਣੇ।
ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ, ਅੱਤ ਮੁਗਲਾਂ ਨੇ ਉਦੋਂ ਬੜੀ ਚਾਈ ਸੀ। ਛੇਵੇਂ ਪਾਤਸ਼ਾਹ ਨੇ ਤੇਗ ਵੀ ਉਠਾਈ ਸੀ, ਆਪਣਾ ਭੁਲਾ ਚੱਲੀਏ। ਉਹ Garja Singha ਜੇ ਸਿੰਘਾ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪ ਪਾ ਚੱਲੀਏ, ਸ਼ਹੀਦੀ ਆਪ ਪਾ ਚੱਲੀਏ।
ਉਹ ਬਾਜਵਾਲ ਨੇ ਬਣਾ ਸੰਸਾਰ ਵਾਰਿਆ, ਜਦੋਂ ਨਿੱਕੀਆਂ ਨੂੰ ਨੀਹਾਂ 'ਚ ਖਿਲਾਰਿਆ, ਉਹਨਾਂ ਜ਼ਾਲਮਾਂ ਨੂੰ ਇਸ ਤਰ੍ਹਾਂ ਵਗਾਰਿਆ ਕਿ ਸਿੰਘ ਨੀ ਚੁਕਾਇਆ ਚੁੱਕੜੇ। ਉਹ ਦੱਸ ਚੱਲੀਏ ਚੱਲੀਏ ਜਕਰੀਏ ਖਾਨੋ, ਸਿੰਘਣੀ ਮਕਾਇਆ ਮੁੱਕੜੇ, ਸਿੰਘਣੀ ਮਕਾਇਆ ਮੁੱਕੜੇ।
ਓਏ ਝੰਡਾ ਕੇਸਰੀ ਸੜਕ ਉੱਤੇ ਗੱਡੀਏ, ਸਿੱਖ ਰਾਜ ਦੇ ਜਕਾਰੇ ਉੱਚ ਛੱਡੀਏ। ਉਹ ਜਿਹੜਾ ਅੜੀ ਕਰੇ ਫੜੀ ਉਹਨੂੰ ਵੱਢੀਏ, ਟੈਕਸ ਗਰਾ ਚੱਲੀਏ। ਉਹ Garja Singha ਜੇ ਸਿੰਘਾ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪ ਪਾ ਚੱਲੀਏ, ਸ਼ਹੀਦੀ ਆਪ ਪਾ ਚੱਲੀਏ।
ਨੂਰਦੀਨ ਦੀ ਸਰਾਂ ਨੂੰ ਆਪਾਂ ਚੱਲੀਏ, ਆਉਂਦੇ ਜਾਂਦੇ ਰਾਹੀਆਂ ਨੂੰ ਉੱਥੇ ਠੱਲੀਏ, ਸੂਬੇ ਖਾਨ ਨੂੰ ਸੁਨੇਹਾ ਲੋਰ ਕੱਲੀਏ ਕਿ ਸਿੰਘ ਨੀ ਨਿਸ਼ਾਨੋਂ ਉਕੜੇ। ਉਹ ਦੱਸ ਚੱਲੀਏ ਚੱਲੀਏ ਜਕਰੀਏ ਖਾਨੋ, ਸਿੰਘਣੀ ਮਕਾਇਆ ਮੁੱਕੜੇ, ਸਿੰਘਣੀ ਮਕਾਇਆ ਮੁੱਕੜੇ।
ਓਏ ਟੰਬੇ ਵੱਢ ਲੈ ਜੰਡਾਂ ਦੇ ਨਾਲੋਂ ਚੰਗੇ ਜੀ, ਚੰਗੇ ਜੀ, ਟੰਬੇ ਵੱਢ ਲੈ ਜੰਡਾਂ ਦੇ ਨਾਲੋਂ ਚੰਗੇ ਜੀ। ਵੀਰ ਰਸ ਚ ਤੁਰੇ ਦੋਵੇਂ ਰੰਗੇ ਜੀ, ਵੇਖ ਸ਼ਮਾ ਵੱਲ ਹੱਸਦੇ ਪਤੰਗੇ ਜੀ, ਜ਼ਿੰਦਗੀ ਕਮਾ ਚੱਲੀਏ। ਉਹ Garja Singha ਜੇ ਸਿੰਘਾ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪ ਪਾ ਚੱਲੀਏ, ਸ਼ਹੀਦੀ ਆਪ ਪਾ ਚੱਲੀਏ।
ਜੋਸ਼ ਆ ਗਿਆ ਹੈ ਸੂਰਮੇ ਨਿਹੰਗਾਂ ਨੂੰ, ਸ਼ਮਾ ਵੇਖ ਖੁਸ਼ੀ ਝਾੜ ਗਈ ਪਤੰਗਾਂ ਨੂੰ। ਲਿਖੇ ਕਵੀ ਜਰਨੈਲ ਪਰ ਸੰਗਾਂ ਨੂੰ, ਜਿਨ੍ਹਾਂ ਨੇ ਇਤਿਹਾਸ ਪੁੱਛਣੇ। ਉਹ ਦੱਸ ਚੱਲੀਏ ਚੱਲੀਏ ਜਕਾਰੀਏ ਖਾਨੋ, ਸਿੰਘ ਨੀ ਮੁਕਾਇਆ ਮੁੱਕਣੇ, ਸਿੰਘ ਨੀ ਮੁਕਾਇਆ ਮੁੱਕਣੇ।
ਸਤਿ ਸ਼੍ਰੀ ਅਕਾਲ। ਵੈਸੇ ਜਿੰਨੀ ਫੌਜ ਤੁਸੀਂ ਸਜੇ ਹੋ ਨਾ, ਜੇ ਤੁਸੀਂ ਇਮਾਨਦਾਰੀ ਨਾਲ ਸਾਰਾ ਹੀ ਜ਼ੋਰ ਲਾ ਦਿਓ ਤੇ ਗਰੰਟੀ ਵਾਲੀ ਗੱਲ ਆ ਵੀ ਲਾਲ ਕਿਲੇ ਦੀ ਕੰਧ ਹਿੱਲ ਜੇ, ਗਰੰਟੀ ਵਾਲੀ ਗੱਲ ਆ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਪਣੇ ਸਾਊਂਡ ਦੀ ਸਿਸਟਮ ਦੀ ਸੈਟਿੰਗ ਓਨੀ ਵਧੀਆ ਨਹੀਂ ਜਿੰਨੀ ਤੁਹਾਡੀ ਆਵਾਜ਼ ਆ। ਤੁਹਾਡੀ ਆਵਾਜ਼ ਸਾਡੇ ਨੂੰ ਵੀ ਜ਼ਿਆਦਾ ਆ। ਮੈਂ ਅਰਦਾਸ ਕਰਦਾ ਮਹਾਰਾਜ ਤੁਹਾਡੀ ਸਦਾ ਚੜ੍ਹਦੀ ਕਲਾ ਕਰਨ। ਪ੍ਰਬੰਧਕ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਭਾਈ ਹਰਜੀਤ ਸਿੰਘ ਜੀ ਨੇ ਭਾਈ ਕਰਮਸਰ ਸਾਹਿਬ ਨਾਲ ਮਿਲਾਇਆ ਤੇ ਭਾਈ ਕਰਮਸਰ ਸਾਹਿਬ ਨੇ ਸਾਰੀ ਸੰਗਤ ਨੂੰ ਹੀ ਮਿਲਾਤਾ ਆ। ਸਾਰੀ ਸੰਗਤ ਦਾ ਹੀ ਧੰਨਵਾਦ ਆ। ਸਾਡੇ ਸਤਿਕਾਰਯੋਗ ਬਾਬਾ ਸਾਹਿਬ ਸਿੰਘ ਸਾਹਿਬ ਜੀ, ਜੋ ਪੰਥ ਅਕਾਲੀ ਗੁਰੂ ਨਾਨਕ ਦਲ ਪੰਥ ਦੇ ਹੁਣ ਘੋੜਿਆਂ ਦੇ ਵਿੱਚ ਰਹਿ ਕੇ ਸੇਵਾ ਨਿਭਾ ਰਹੇ ਆ, ਉਹ ਵੀ ਸਾਡੇ ਨਾਲ ਇੱਥੇ ਹਾਜ਼ਰ ਹਨ। ਮੈਂ ਦਲ ਪੰਥ ਦੀ ਹਾਜ਼ਰੀ ਲਵਾਉਂਦਾ ਹੋਇਆ ਆਪ ਜੀ ਕੋ ਖਿਮਾ ਦੀ ਯਾਚਨਾ ਕਰਦਾ ਹਾਂ। ਇੱਕ ਬੇਨਤੀ ਮੈਂ ਜ਼ਰੂਰੀ ਕਰਨੀ ਸਮਝਦਾ ਹਾਂ। ਮੈਨੂੰ ਬੜੀ ਖੁਸ਼ੀ ਹੈ ਭਈ ਦਿੱਲੀ ਦੀ ਧਰਤੀ ਦੇ ਵਿੱਚ ਬਹੁਤ ਸਾਰੀਆਂ ਭੁਝੰਗ ਫੌਜਾਂ ਤਿਆਰ ਬਰ ਤਿਆਰ ਹੋਈਆਂ ਨੇ ਤੇ ਗਾਂਹ ਵੀ ਹੋ ਰਹੀਆਂ ਨੇ। ਮੈਂ ਚਾਹੁੰਦਾ ਸਾਰੀ ਦਿੱਲੀ ਨਿਹੰਗ ਸਿੰਘਾਂ ਦੀ ਹੋ ਜੇ, ਹੈ ਤੇ ਆਪਣੀ ਹੋਈਆਂ। ਸਤਿ ਸ੍ਰੀ ਅਕਾਲ।
ਸਤਿ
ਪਰ ਹੌਲੀ ਹੌਲੀ ਰੰਗ ਫੜਦੇ ਜਾਣ ਡੇ ਆ ਨਾ ਸਾਰੇ। ਤੁਹਾਡੇ ਚਰਨਾਂ 'ਚ ਮੈਂ ਇੱਕ ਬੇਨਤੀ ਕਰਦਾ, ਮੈਨੂੰ ਪਤਾ ਸਾਰੀ ਫੌਜ ਪੜ੍ਹਨ ਲਿਖਣ ਵਾਲੀ ਆ ਤੇ ਪੜ੍ਹੇ ਲਿਖੇ ਹੀ ਸਾਨੂੰ ਚਾਹੀਦੇ ਆ, ਕਿਉਂਕਿ ਦੁਨੀਆ ਨੇ ਸਾਨੂੰ ਗਵਾਰ ਸਮਝ ਛੱਡਿਆ ਵਾ।
ਹਾਂ
ਪਰ ਖਾਲਸਾ ਜੀ, ਦਸਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੀ ਗਵਾਰਾਂ ਦਾ ਕੰਮ ਨਹੀਂਗਾ, ਵਿਦਵਾਨਾਂ ਦਾ ਕੰਮ ਆ।
ਵਾਹ ਵਾਹ।
ਕੋਈ ਪੀ ਐਚ ਡੀ ਕੀਤਾ ਬੰਦਾ ਪੈਂਤੀ ਅੱਖਰਾਂ ਤੇ ਅੜਕ ਜੇਗਾ, ਮੈਂ ਗਰੰਟੀ ਲੈਣਾ ਇਹ ਗੱਲ ਦੀ। ਇਹ ਵਿਦਵਾਨਾਂ ਦਾ ਪੰਥ ਆ, ਸੂਰਮਿਆਂ ਦਾ ਪੰਥ ਆ। ਮੈਂ ਭੁਝੰਗਿਆਂ ਨੂੰ ਬੇਨਤੀ ਕਰਦਾ ਭਈ ਜਦੋਂ ਛੁੱਟੀਆਂ ਪੈਣ, ਪੰਜ ਦਿਨ ਦਸ ਦਿਨ ਜਿੰਨਾ ਵੀ ਟਾਈਮ ਨਿਕਲੇ, ਤੁਸੀਂ ਦਲ ਪੰਥ ਦੀ ਹਾਜ਼ਰੀ ਜ਼ਰੂਰ ਭਰਿਆ ਕਰਨੀ ਹੈ, ਕਿਉਂਕਿ ਇੱਥੋਂ ਸਾਰੀ ਦੁਨੀਆ ਹੀ ਸੁਣ ਰਹੀ ਹੈ। ਦਲ ਪੰਥ ਵਿੱਚ ਜਾ ਕੇ ਜਿਹੜੀ ਗੱਲ ਸਮਝ ਆਉਣੀ ਹੈ ਨਾ, ਉੱਥੋਂ ਹੀ ਆਉਣੀ ਹੈ। ਫਿਰ ਮੈਂ ਬੇਨਤੀ ਕਰਦਾ ਹੋਇਆ ਆਪ ਜੀ ਤੋਂ ਖੁਸ਼ੀ ਚਾਹੁੰਦਾ ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਚੜ੍ਹਦੀ ਕਲਾ ਤੇ
ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੁਰਵਰਿਆ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।